ਬਰਸਾਤਾਂ ਦੇ ਦਿਨਾਂ ਵਿੱਚ ਹੀ ਇਹ ਵਿਊ ਜਿਹੜੇ ਵੇਖਣ ਨੂੰ ਮਿਲਦੇ ਨੇ। ਤੁਸੀਂ ਵੇਖ ਸਕਦੇ ਹੋ ਪਹਾੜੀਆਂ ਤੇ ਕਿੱਦਾਂ ਹੀ ਇੱਕ ਨਕਸ਼ੇ ਬਣੇ ਹੋਏ ਨੇ।
ਸੋ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਕਿੱਦਾਂ ਦਾ ਮੌਸਮ ਬਣਿਆ ਹੋਇਆ ਏ। ਛੋਟੀ ਛੋਟੀ ਬਾਰਿਸ਼ ਵੀ ਹੋ ਰਹੀ ਏ ਤੇ ਤਸਵੀਰਾਂ ਪਹਾੜੀ ਇਲਾਕੇ ਦੀਆਂ ਤੁਹਾਨੂੰ ਦਿਖਾਵਾਂਗੇ। ਧਰਮਸ਼ਾਲਾ ਧਰਮਸ਼ਾਲਾ ਤੋਂ ਪਾਲਮਪੁਰ ਦੇ ਰਸਤੇ ਦੇ ਵਿੱਚ ਰੋਡ ਹੈ। ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਕਿੰਨਾ ਵਧੀਆ ਸੁਹਾਵਣਾ ਮੌਸਮ ਹੈ ਤੇ ਬਾਰਿਸ਼ ਵੀ ਨਿੱਕੀ ਨਿੱਕੀ ਹੋ ਰਹੀ ਏ। ਲਾਈਵ ਤਸਵੀਰਾਂ ਨੇ, ਤੁਹਾਨੂੰ ਦਿਖਾ ਰਹੇ ਹਾਂ ਕਿ ਕਿੱਦਾਂ ਦਾ ਮੌਸਮ ਹੈ। ਉੱਥੋਂ ਦੀਆਂ ਵੀ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਤੇ ਬਾਰਿਸ਼ ਬਾਰਿਸ਼ ਵੀ ਜਿਹੜੀ ਹੈ ਤੁਹਾਨੂੰ ਲਾਈਵ ਦਿਖਾ ਰਹੇ ਹਾਂ। ਪਾਲਮਪੁਰ ਪਾਲਮਪੁਰ ਦੀਆਂ ਤਸਵੀਰਾਂ ਨੇ, ਦੇਖ ਸਕਦੇ ਹੋ ਤੁਸੀਂ ਕਿ ਬੰਦ ਬੱਦਲ ਜਿਹੜਾ ਹੈ ਉਹ ਛਾਇਆ ਹੋਇਆ ਹੈ। ਦੇਵਭੂਮੀ ਹਿਮਾਚਲ ਪ੍ਰਦੇਸ਼, ਦੇਵਭੂਮੀ ਹਿਮਾਚਲ ਪ੍ਰਦੇਸ਼ ਕਿਹਾ ਜਾਂਦਾ ਹੈ ਤੇ ਵਾਕਿਆ ਹੀ ਨਜ਼ਾਰਾ ਹੀ ਦੇਖਣ ਵਾਲਾ, ਕੁਦਰਤ ਦਾ ਕ੍ਰਿਸ਼ਮਾ। ਤਸਵੀਰਾਂ ਨੇ, ਲਾਈਵ ਤਸਵੀਰਾਂ ਨੇ ਤੁਹਾਨੂੰ ਦਿਖਾ ਰਹੇ ਹਾਂ ਹਿਮਾਚਲ ਪ੍ਰਦੇਸ਼ ਦੇਵਭੂਮੀ ਦੇਵਭੂਮੀ ਹਿਮਾਚਲ ਪ੍ਰਦੇਸ਼ ਦੀਆਂ ਤਸਵੀਰਾਂ ਨੇ। ਲਾਈਵ ਤਸਵੀਰਾਂ ਬੱਦਲ ਦੀਆਂ ਦਿਖਾਵਾਂਗੇ ਤੁਹਾਨੂੰ।
ਤੋਂ ਅਸੀਂ ਪਾਲਮਪੁਰ।